ਇਹ ਬਲਾਲ ਆ ਆਰਐਸਐਸ ਦਾ ਲੈ ਵੀ ਹਰਜੀਤ ਸਿੰਘ ਆ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿ ਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਤੇ 376 ਲਿਖੀ ਹੋਈ ਆ ਆ ਜਾ ਕੇ 11 ਤਰੀਕ ਕਹਿਦੀ ਆਜੀ ਨਿਰੰਦਰ ਕੌਰ ਤੇ ਸਾਨੂੰ ਫਿਕਰ ਹੋ ਗਈ ਹਰਜੀਤ ਸਿੰਘ ਜੇ ਤਾਂ ਹੁਣ ਕੋਈ ਵੀਡੀਓ ਪਾਈ ਆ ਚੈਲੰਜ ਕੀਤਾ ਉਬਾ ਚਾਗੇਨੀ ਦੇ ਮੈਂ ਤੈਨੂੰ ਕਹਿਣਾ ਚਾਹਣਾ ਜੇ ਤੈਨੂੰ ਜਿਆਦਾ ਜੂਮ ਨਹੀਂ ਲੜਦੇ ਨੇ ਤੇਰੇ ਨਾਲ ਬੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਵੀ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆ ਨਹੀਂ ਤੇਰੀ ਆਦਾ ਭੋਗ ਪਾਈ ਦੇਣਾ ਫਿਰ ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਖਾਵਾਂਗੇ ਨੰਗਾ ਕਰਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੂੰ ਕਲਵਾ ਦਾ ਸੰਗਤ ਜੀ ਆਸਤਾਨੂ ਪਤਾ ਵੀ ਬਕਤਾਂ ਦੇ ਦੋਲਦਾਰ 23 ਨਗਾਕਾਰ ਜਿਹੜਾ ਮੋਹਰਾ ਜੀ ਦਾ ਲਗਾਤਾਰ ਕਰ ਰਿਹਾ ਕੱਟ ਕੇਹਿਣਾ ਤੇ ਇਹਨਾਂ ਰੋਜ਼ ਹੋਰ ਕਈ ਦਿਨਾਂ ਤੋਂ ਜਿਹੜਾ ਆਈ ਅਮਰਪੁਰ ਸੇ ਵੀ ਦੇ ਸੰਬੰਧ ਦੇ ਕੀੜਾ ਉਹਨਾਂ ਨੇ ਕਰ ਕਰਨ ਕੁਮਾਰ ਦੀ ਜਾਨ ਕਤਲ ਕੀਤਾ ਉਹਦਾ ਬਹੁਤ ਲੋਲਾ ਪੈ ਰੇਗਾ ਬਹੁਤ ਸਾਰੇ ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ ਨੇ ਉਹਨੇ ਨਾ ਕਿ ਕੋਈ ਤਰ੍ਹਾਂ ਜਿਹਨੇ ਕਿਹੜੇ ਮੱਛਰਤਾ ਉਸ ਨੇਂਕਾਲਾ ਸਾਧ ਦੇ ਰਹੇ ਨੇ ਉਹ ਸਾਰਿਆਂ ਨੂੰ ਪਤਾ ਇੱਕ ਢੌਂਗੀ ਬਾਬਾ ਜਿਹੜਾ ਨਿਰੰਗ ਸਿੰਘ ਬਾਣੇ ਦੇ ਵਿੱਚ ਆ ਜਿਹਨੂੰ ਰਸੂਲਪੁਰ ਵਾਲਾ ਕਹਿੰਦੇ ਨੇ ਬਾਬਾ ਤਾਂ ਨਹੀਂ ਕਹਿ ਸਕਦੇ ਉਹ ਬਲਾਤਕਾਰ ਹੀ ਆ ਉਹਨੇ ਇੱਕ ਵੀਡੀਓ ਪਾਈ ਹੈ ਮੇਰੇ ਉੱਤੇ ਕਹਿੰਦਾ ਕੋਈ ਵੀ ਮੇਰੇ ਪਪਾ ਕੋਈ ਇੱਕੋ ਦੱਸੋਵੇ ਕੋਈ ਕੱਢ ਕੇ ਐਫਆਈਆਰ ਦਖਾਵੇ ਜਾਂ ਕਿਸੇ ਥਾਣੇ ਦੇ ਵਿੱਚ ਉਹ ਦੱਸੇ ਕਿੱਥੇ ਦਾ ਸਾਥ ਸਿੰਘ ਵੀ ਜਿਹੜਾ ਉਹਨੇ ਚੈਲੰਜ ਕੀਤਾ ਅਸੀਂ ਉਹਦਾ ਚੈਲੰਜ ਕਬੂਲ ਕਰਦੇ ਹੋਏ ਅਸਬੂਤ ਹਰਜੀਤ ਤੂੰ ਕਿਹਾ ਸੀ ਵੀ ਦਿਖਾ ਆ ਐਫਆਈਆਰ ਦਰਜਾ ਆ ਜਿਹੜੀ ਐਫਆਈਆਰ ਦਰਜਾ ਤੇਰੀ ਬਲਾਤਕਾਰ ਦੀ ਇਹ ਗਵਾਹੀ ਭਰਦੀ ਆ ਇਹ ਹੈਗੀ ਜਿਹੜੀ ਹੈਗੀ आईपीपीसी 1260 ਇਹ ਦਾ ਨੰਬਰ ਹੈ ਇਹ 376 ਤਿਰਗੇ ਲੱਗੀ ਹੋਈ ਹੈ ਧਾਰਾ 13 4 2021 ਦਾ ਸਮਾਂ ਜਦੋਂ ਇਹ ਰਿਪੋਰਟ ਦਰਜ ਹੋਈ ਤੇ ਨਰਿੰਦਰ ਕੌਰ ਨੇ ਇਹ ਰਿਪੋਰਟ ਦਰਜ ਕਰਾਈ ਜਿਹੜਾ ਖਾਣਾ ਸਾਰੰਗਪੁਰ ਚੰਡੀਗੜ੍ਹ ਦਾ ਖਾੜਾ ਹੈ ਉਹਦੇ ਵਿੱਚ ਹੈਗੇ ਜਿਹੜੇ ਇਹ ਤਾਂ ਜੋ ਹੋਇਆ ਤੇਰੇ ਤੇ ਬਲਾਤਕਾਰ ਦੀ ਰਿਪੋਰਟ ਆ ਖਾਣਾ ਪ੍ਰਭਾਵੀ ਦਸਤਖਤ ਕੀਤੇ ਹੋਏ ਨੇ ਤੁਸੀਂ ਦੇਖ ਸਕਦੇ ਹੋ ਝੂਠੀ ਰਿਪੋਰਟ ਨਹੀਂ ਹੈਗੀ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਇਹ ਰਿਪੋਰਟ 2021 ਦੇ ਉੱਤੇ ਇਹਦੇ ਦੱਕ ਹੋਈ ਇਹਦੇ ਬਲਾਤਕਾਰ ਦੀ ਪਰ ਇਹਦਾ ਇਹ ਬਲਾਲ ਆ ਆਰਐਸਐਸ ਦਾ ਬੀਜੇਪੀ ਦਾ ਇਹਨੇ ਆਪਣੇ ਰਸੂਖ ਕਰਕੇ ਜਿਹੜੀ ਉਹ ਜਿਹੜਾ ਹੈਗਾ ਤੇ ਸਰਫਾ ਦਫਾ ਕਰਾਤਾ ਪਰ ਉਹ ਨਿਰਿੰਦਰ ਕੌਰ ਨੇ ਜਿਹੜਾ ਹੈਗਾ ਵਾ ਉਹ ਹੌਸਲਾ ਨਹੀਂ ਹਾਰਿਆ ਤੇ ਇਹਦਾ ਇਸੇ ਰਿਪੋਰਟ ਦੇ ਆਧਾਰ ਤੇ ਜਿਹੜੀ ਆ ਬਲਾਤਕਾਰ ਦੀ ਰਿਪੋਰਟ ਆ ਨਾ ਇਸੇ ਦੇ ਆਧਾਰ ਤੇ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਨਰਿੰਦਰ ਕੌਰ ਵਰਸਜ ਹਰਜੀਤ ਰਸੂਲਪੁਰੀਆ ਜਿਹੜਾ ਬਲਾਤਕਾਰੀ ਐ ਇਹ ਕੋਰਟ ਦੇ ਕੇਸ ਆ ਸੰਗਤ ਜੀ 43 ਦਾ ਜਿਹੜਾ ਕੋਰਟ ਆ ਚੰਡੀਗੜ੍ਹ ਉਥੇ ਚੱਲ ਰਿਹਾ 11 ਜਿਹੜੀ ਜਲਾਈਆ ਉਹ ਇਸ ਬਲਾਤਕਾਰ ਦੇ ਕੇਸ ਦੀ ਤਰੀਕ ਆ ਤੇ ਜਿਹੜਾ ਜੱਜ ਇਹ ਕੇਸ ਕਰ ਰਿਹਾ ਸੁਣ ਰਿਹਾ ਉਹਦਾ ਨਾਮ ਆ ਕੋਸ਼ਲ ਕੁਮਾਰ ਜਾਦਵ ਜੁੰਡੂ ਜੁੰਡੂਈ ਸੀਗਾ ਮੈਸਟੇਟ ਇਹ ਚੰਡੀਗੜ੍ਹ ਦੇ ਵਿੱਚ 43 ਦੇ ਵਿੱਚ ਆ ਉੱਥੇ ਇਹਦਾ ਕੇਸ ਚੱਲਦਾ ਹੁਣ ਕਹਿੰਦਾ ਮੇਰੇ ਤੇ ਕੋਈ ਨਹੀਂ ਮੈਨੂੰ ਸਬੂਤ ਦਿਖਾਓ ਆ ਸਬੂਤ ਨੇ ਤੇਰੇ ਤੇਰੇ ਤਾਂ ਕੀ ਤੇਰੇ ਜਿਹੜੇ ਉਹ ਤੇਰਾ ਉਹਨਾਂ ਡਰਾਈਵਰ ਰੂਮਰ ਜੇ ਤੇਰੇ ਜਾਂ ਜਾਂ ਤੇਰੇ ਜਿਹੜੇ ਉਹ ਮੈਨੇਜਰ ਨੂੰ ਚੇ ਰੱਖੇ ਹੋਏ ਨੇ ਆ ਉਹਨਾਂ ਦੀ ਵੀ ਆ ਆ ਰਿਪੋਰਟ ਤੇਰੀ ਇਕੱਲੇ ਦੀ ਨਹੀਂ ਤੇਰੇ ਸਾਰੇ ਜੁੰਡਲੀ ਆ ਜਿਹੜੀ ਨਾ ਥੋੜੀ ਇਸੇ ਕੰਮਾਂ ਤੇ ਆ ਉਹ ਜੇਲ ਵੀ ਕੱਟ ਗਿਆ ਤੇਰਾ ਕੀ ਆ ਦਾ ਨਾਮ ਜਲੋਟਾ ਗੌਰਵ ਜਲੋਟਾ ਜਿਹੜਾ ਤੇਰਾ ਉਹ ਬੰਦਾ ਵਾ ਮੈਨੇਜਰ ਆ ਉਹ ਵੀ ਉਹਦੀ ਵੀ ਰਿਪੋਰਟ ਹੈ ਇਹ ਉਹ ਵੀ ਜੇਲ ਕੱਟ ਗਿਆ ਹੋਇਆ ਤੇ ਤੁਸੀਂ ਸਾਰੇ ਇਸੇ ਕੰਮ ਤੇ ਲੱਗੇ ਹੋਏ ਆਂ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ ਮੈਂ ਤਾਂ ਜਿਹੜਾ ਉਹਨੇ ਚੈਲੰਜ ਕਰਿਆ ਸੀ ਆ ਸਾਰੇ ਸਬੂਤ ਕੱਢ ਕੇ ਤੁਹਾਨੂੰ ਦੇਤੇ ਅ ਅਦਾਲਤ ਦੇ ਵਿੱਚ ਕੇਸ ਚੱਲਦਾ ਜਿਹੜਾ ਅਦਾਲਤ ਦਾ 43 ਨੰਬਰ ਤੇ ਉਹਦੇ ਵਿੱਚ ਕੇਸ ਚੱਲਦਾ 11 ਤਰੀਕ ਆ ਇਹਦੇ ਸਰਕਾਰੀ ਵਕੀਰ ਬੁੱਕਤ ਰਹੇ ਨੇ ਦੇ ਵੱਲੋਂ ਤੇ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਲੈ ਵੀ ਹਰਜੀਤ ਸਿੰਘ ਆ ਮੈਂ ਤਾਂ ਸਾਰਾ ਕੁਝ ਫੇਸ ਕਰਤਾ ਤੂੰ ਕਹਿੰਦਾ ਸੀ ਨਾ ਕਿਸੇ ਥਾਣੇ ਦੇ ਵਿੱਚ ਰਿਪੋਰਟ ਹੋਵੇ ਸਾਰੰਗਪੁਰ ਥਾਣੇ ਦੇ ਵਿੱਚ ਰਿਪੋਰਟ ਹੋਈ ਹੋਈ ਆ ਇਹ ਤੇ 376 ਲੱਗੀ ਹੋਈ ਆ ਇਹ ਤੇਰੀ ਐਫਆਈਆਰ ਦੀ ਕਾਪੀ ਆ ਤੇਰੇ ਕੇਸ ਦੀ ਹੋਰ ਕਿਸੇ ਦੀ ਨਹੀਂ ਹੈਗੀ ਨਿਰੰਦਰ ਮੋਦੀ ਦੀ ਆ ਜਾਂ ਇੱਥੇ ਭਗਵੰਤ ਮਾਨ ਦੀ ਆ ਇਹ ਹਰਜੀਤ ਦੀ ਆ ਹਰਜੀਤ 376 ਤੇਰੇ ਤੇ ਲੱਗੀ ਹੋਈ ਆ ਇਹ ਝੂਠੀਆਂ ਨਹੀਂ ਹੈਗੀਆਂ ਤੂੰ ਕਹਿੰਦਾ ਜਿਹੜਾ ਹੁਣ ਦੱਸ ਮੈਂ ਫੈਸਲਾ ਕਰੀਦਾ ਮੈਂ ਸੰਗਤ ਨੂੰ ਸੂਕੂ ਸੂਕੂ ਦੇਣੀ ਸੀ ਮੈਂ ਦੇ ਤੇ ਜਿਹੜਾ ਇਹ ਬਹੁਤ ਦਿਨਾਂ ਦਾ ਰੌਲਾ ਪਾਉਂਦਾ ਫਿਰਦਾ ਮੈਂ ਤਾਂ ਅੱਜ ਹੀ ਸੁਣੀ ਸੀ ਇਹਦੀ ਵੀਡੀਓ ਇਹ ਚੈਲੰਜ ਕੀਤਾ ਸੀ ਮੈਂ ਸਾਰਾ ਕੁਝ ਪ੍ਰੂਫ ਕੱਢ ਕੇ ਫੇਰ ਲੈ ਕੇ ਆਇਆ ਇਹ ਕਿੱਥੇ ਇਹ ਥਾਣੇ ਦੇ ਵਿੱਚ ਰਿਪੋਰਟ ਹੋਈ ਆ ਕਿੱਥੇ ਦਾ ਕੇਸ ਚੱਲਦਾ ਅੱਜ ਵੀ ਕੇਸ ਚੱਲ ਰਿਹਾ 43 ਜਿਹੜਾ ਹੈਗਾ 43 ਦਾ ਜੁਡੀਸ਼ੀਅਲ ਰਿਪੋਰਟ ਆ ਉਹਦੇ ਵਿੱਚ ਇਹਦਾ ਕੇਸ ਚੱਲਦਾ ਜਾ ਕੇ 11 ਤਰੀਕ ਕਹਿਦੀ ਆਜੀ ਨਰਿੰਦਰ ਕੌਰ ਤੇ ਸਾਨੂੰ ਤੱਕਰੂਗੀ ਤੇ ਮੈਂ ਕਹਿਣਾ ਚਾਹੁੰਦਾ ਤੂੰ ਕਿਹਾ ਵੀ ਨਰਿੰਦਰ ਕੌਰ ਨੂੰ ਢਾਲ ਬਣਾ ਕੇ ਰਾਜਾ ਰਾਜ ਸਿੰਘ ਵਰਤ ਰਿਹਾ ਨਹੀਂ ਉਹ ਨਰਿੰਦਰ ਕੌਰ ਦਾ ਤੇਰੇ ਮਗਰ ਇਹ ਜਿਹੜੀ ਰਿਪੋਰਟ ਆ 21 ਦੀ ਆ 2021 ਦੀ ਉਦੋਂ ਦੀ ਤੇਰੇ ਤੇ ਪਰਚਾ ਦਰਜ ਹੋਇਆ ਉਹਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਤੇਰੇ ਤੇ ਬਹੁਤ ਸਾਰੇ ਜਿਹੜੇ ਉਹਨੇ ਇੰਟਰਵਿਊਆਂ ਕੀਤੀਆਂ ਇਸ ਅਧਾਰ ਤੇ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਪਰ ਤੂੰ ਦਿੱਲੀ ਦਾ ਦਲਾਲ ਆ ਆਪਣੀ ਦਲਾਲਗੀ ਕਰਕੇ ਜਿਹੜਾ ਕੇਸ ਹੈ ਰਖਾ ਦਫਾ ਹੋ ਗਿਆ ਦੁਬਾਰਾ ਫੇਰ ਇਹ ਫੋਟ ਨੇ ਖੋਲਿਆ ਤੇ ਚੱਲਦਾ ਤੇ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ ਹੁਣ ਸੰਗਤ ਦਾ ਫੈਸਲਾ ਕਰਨਾ ਚਾਹੀਦਾ ਜੁਟੀਆਂ ਜਿੰਨੀਆਂ ਇਹਦੇ ਫੈਸਲੀਆਂ ਨੇ ਉਨੀਆਂ ਪਹਿਣਗੀਆਂ ਤੇ ਮੈਂ ਫੇਰ ਬੇਨਤੀ ਕਰਦਾ ਸੰਗਤ ਨੂੰ ਸੰਗਤ ਜੀ ਮੈਂ ਇਹਦੇ ਨਾਲ ਐਬਣ ਦਾ ਨਹੀਂ ਚਾਹੁੰਦਾ ਸੀ ਮੈਂ ਇਸ ਜਿਹੜਾ ਬਲਾਤਕਾਰ ਇਹ ਤਗੜਦ ਲਾਣਾ ਮੈਂ ਇਹਦੇ ਨਾਲ ਉਜੜਣਾ ਨਹੀਂ ਚਾਹੁੰਦਾ ਮੇਰੀ ਇਹਦੇ ਨਾਲ ਕੋਈ ਨਿੱਜੀ ਰੰਦੇਸ ਨਹੀਂ ਹੈਗੀ ਕੋਈ ਜੈਦਾਲਦਾ ਰੌਲਾ ਨਹੀਂ ਕੋਈ ਪੈਸੇ ਟੱਕੇ ਦਾ ਨਹੀਂ ਸਿਰਫ ਰੌਲਾ ਹੈਗਾ ਬਾਣੇ ਦਾ ਇਹਨੇ ਗਰੁੱਪ ਪਾਪਸ਼ਾ ਮਹਰਾਇ ਦਾ ਬਾਣਾ ਪਾ ਕੇ ਸਾਨੂੰ ਕਲੰਕਿਤ ਕਰਦਾ ਨੇ ਹੰਗ ਸਿੰਘਾਂ ਨੂੰ ਇਹ ਝਾਲ ਹੀ ਨਿਹੰਗ ਸਿੰਘਾਂ ਮੈਂ ਸਾਰੇ ਦਲਾਂ ਪੰਥਾਂ ਨੂੰ ਫੇਰ ਬੇਨਤੀ ਕਰਨਾ ਚਾਹੁੰਦਾ ਜੇ ਕਿਸੇ ਦਲ ਦਾ ਹੈਗਾ ਚਾਹੇ ਉਹ ਗੁੱਡੇ ਦਲ ਨੇ ਚਾਹੇ ਤਰਨੇ ਦਲ ਨੇ ਉਹ ਸਾਨੂੰ ਦੱਸੋ ਵੀ ਸਾਡਾ ਇਹ ਹਰਜੀਤ ਸਿੰਘ ਨਿਹੰਗ ਸਿੰਘਾਂ ਫੇਰ ਅਸੀਂ ਦੁਨੀਆ ਨੂੰ ਦੱਸਾਂਗੇ ਵੀ ਆਹ ਦਲ ਦਾ ਇਹ ਹੀ ਆ ਉਹਨਾਂ ਨੇ ਪ੍ਰਗਟ ਕੀਤਾ ਬਲਾਤਕਾਰੀ ਇਹ ਦਲ ਦਾ ਫਲਾਣੇ ਦਾ ਫੇਰ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਜੇ ਕਿਸੇ ਦਲ ਦਾ ਨਹੀਂ ਹੈਗਾ ਇਹ ਆਪ ਝਾਲੀ ਬਣਿਆ ਹੋਇਆ ਸਾਨੂੰ ਬਦਨਾਮ ਕਰਨ ਵਾਸਤੇ ਤੇ ਮੈਂ ਤਾਂ ਸੰਗਤਿਆ ਸਾਰੇ ਸਬੂਤ ਪੇਸ਼ ਕਰਤੇ ਆ ਹੁਣ ਸੰਗਤ ਨੇ ਫੈਸਲਾ ਕਰਨਾ ਹਰਜੀਤ ਸਿੰਘ ਜੇਤ ਹੈ ਹੁਣ ਕੋਈ ਵੀਡੀਓ ਪਾਈ ਆ ਚੈਲੰਜ ਕੀਤਾ ਬਚਾਂਗੇ ਨਹੀਂ ਤੇ ਮੈਂ ਤੈਨੂੰ ਕਹਿਣਾ ਚਾਹੁੰਦਾ ਜੇ ਤੈਨੂੰ ਜਾਦੇ ਚੂਨੇ ਲੜਦੇ ਨੇ ਤੇਰੇ ਨਾ ਬੋਰ ਕਿੱਥੇ ਆਈਏ ਸਮਾ ਤੇਰਾ ਜਗਾ ਤੇਰੀ ਆ ਜਾਾਂਗੇ ਲਿਖ ਕੇ ਦਊਂਗਾ ਮੈਂ ਕਿ ਜੇ ਮੈਂ ਮਾਰਿਆ ਗਿਆ ਮੇਰੀ ਮੌਤ ਦਾ ਜ਼ਿੰਮੇਦਾਰ ਮੈਂ ਆਂ ਮੈਂ ਤੇ ਰਿਆਦਾ ਭੋਗ ਪਾਈ ਦੇਣਾ ਫਿਰ ਫਿਰ ਤੂੰ ਕਹਿੰਗੇ ਹੁਣ ਚੈਲੰਜ ਕਰਦਾ ਮੈਂ ਤੇ ਕਰਾ ਦੇ ਜੱਪਾ ਜ ਸਭ ਕੁਝ ਪਿਆ ਕਰ ਮੈਂ ਆਪਣੀ ਜਮਤ ਦਾ ਜ਼ਿੰਮੇਦਾਰ ਰਹੂੰਗਾ ਕਿ ਤੈਨੂੰ ਐਨੇ ਚਾਹੋ ਆ ਨਾ ਵੀ ਆ ਭੰਨ ਰਣ ਪਤਾ ਕਰੀ ਬਾਰ ਮੈਂ ਕਿਸੇ ਦੇ ਖਿਲਾਫ ਨਹੀਂ ਆਂਦਾ ਪੰਛ ਦੀ ਸੇਵਾ ਕਰਦਾ ਪੰਛ ਜਾਣਦਾ ਇਹਦਾ ਤਾਂ ਕਮੈਂਟਾਂ ਦੇ ਵਿੱਚ ਪਤਾ ਕਰ ਲਿਆ ਕਰ ਤੈਨੂੰ ਪਹਿਤੋਂ ਪੜ ਲਿਆ ਕਰੋ ਪੜਦਾ ਹੁਣ ਤੂੰ ਨਾਉਂਦਾ ਕਈ ਕਈ ਦਿਨ ਹੈ ਨਹੀਂ ਤੈਨੂੰ ਸ਼ਰਤ ਨਹੀਂ ਲੈਣਾ ਨਹੀਂ ਦੇਣਾ ਨਹੀਂ ਬਾਣਾ ਤਾਂ ਪਾ ਲਿਆ ਇਸ ਕਰਕੇ ਤੇਰਾ ਬਾਣਾ ਵੀ ਲਹਾਇਆ ਜਾਊਗਾ। ਬਖਾਣਾ ਬਾਣਾ ਵੀ ਤੇਰਾ ਉਤਾ ਰੰਗ ਜਿਹੜਾ ਤੂੰ ਸਦਾ ਭਿਖ ਸਿੰਘ ਆਲਾ ਪਾਇਆ। ਤੂੰ ਸਾਧ ਬਣਿਆ ਰਹਿ। ਤੂੰ ਤਲਵਜਾ ਤੂੰ ਆਰਤੀਆਂ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ। ਤੂੰ ਉਹਨਾਂ ਦੇ ਪੈਰ ਪੂਜ ਤੂੰ ਮੱਟ ਪੂਜ ਤੂੰ ਉਹਨਾਂ ਦੇ ਸ਼ਿਵਲਿੰਗ ਪੂਜ ਸਾਨੂੰ ਕੋਈ ਰਹਿਣਾ ਨਹੀਂ ਕੋਈ ਉੱਥੇ ਆਰਤੀਆਂ ਕਰ ਜਾ ਕੇ। ਪਰ ਜਿਹੜਾ ਤੇਰਾ ਬਾਣਾ ਨਾ ਜਿਸ ਦਿਨ ਤੂੰ ਸਾਡੇ ਸਾਹਮਣੇ ਆ ਗਿਆ ਤੇਰਾ ਬਾਣਾ ਲਹਾਵਾਗੇ ਨੰਗਾ ਕਰਾਂਗੇ ਫਿਰ। ਪੂਰੇ ਜੋ ਦੁਨੀਆ ਦੇਖੂਗੀ। ਜੇ ਮੈਂ ਸਾਡੇ ਦੇ ਲੰਬਦ ਨੂੰ ਕਹਿਣਾ ਚਾਹਣਾ ਜੀ ਨੇ ਨਹੀਂ ਬਸਤ ਕਰਨੀ ਕਰ ਲਿਓ। ਸਾਨੂੰ ਕਿਸੇ ਦੀ ਪਰਿਵਾਰ ਨਹੀਂ ਅਸੀਂ ਸੜੀ ਤੇ ਰੱਖਿਆ ਹੋਇਆ ਅਸੀਂ ਪੰਥ ਨੂੰ ਸਮਰਪਿਤ ਆ ਅਸੀਂ ਪੰਜਾਬ ਨੂੰ ਸਮਰਪਿਤ ਆ ਅਸੀਂ ਗੁਰੂ ਨੂੰ ਸਮਰਪਿਤ ਆ ਇਸ ਕਰਕੇ ਸੰਗਤ ਜੀ ਮੈਂ ਦਾ ਸਾਰੇ ਸੰਗਤ ਨੂੰ ਦੇ ਤੇ ਆ ਹੁਣ ਦੱਸ ਹਰਜੀਤ ਸਿੰਘ ਤੇਰਾ ਕੀ ਬਣੂਗਾ ਪੁੱਲਾ ਚੁੱਕਾਂ ਦੀ ਖਿਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ